wala 26 ਨਵੰਬਰ 2020 ਨੂੰ ਦਿੱਲੀ ਦੇ ਬਾਹਰਾਂ ਤੇ ਇੱਕ ਸੰਘਰਸ਼ ਆਰੰਭ ਹੋਇਆ ਹੈ ਜੇ ਸੰਘਰਸ਼ਗਰਾਂ ਇੱਥੇ ਕਿੱਥੇ ਬੈਠੇ ਹੋਏ ਨੇ ਤੇ ਅੱਜ ਉਹਨਾਂ ਨੂੰ 15ਵਾਂ ਦਿਨ ਪੁਨਾ ਦਾ 11 ਕਲ ਬਾਰਡਰਾਂ ਦੇ ਉੱਤੇ ਜੋ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਦੀਆਂ ਮੰਗਾਂ ਹੋਈਆਂ ਮੰਗਾਂ ਉਹਨਾਂ ਨੂੰ ਲਾਗੂ ਬਹੁਤ ਗੰਭੀਰਤਾ ਨਾਲ ਕਿਹਾ ਸੀ ਵੀ ਜਿਹੜੀਆਂ ਤੁਸੀਂ ਸ਼ਰਤਾਂ ਮੰਨੀਆਂ ਉਹ ਲਾਗੂ ਕਿਉਂ ਨਹੀਂ ਕਰਦੇ ਪਰ ਨਹੀਂ ਕੀਤੀਆਂ ਫੇਰ ਵੀ ਕੋਈ ਵਿਚਾਰ ਨਹੀਂ ਹੋਇਆ ਬਹੁਤ ਮਤਲਬ ਗੰਭੀਰ ਗੱਲ ਹੈ ਕਿ ਇੰਨਾ ਲੰਬਾ ਸੰਘਰਸ਼ ਚੱਲਦਾ ਆ ਰਿਹਾ ਹੈ ਕਿਸੇ ਸੂਬੇ ਦੇ ਵਿੱਚ ਤੇ ਸਰਕਾਰ ਬਿਲਕੁਲ ਵੀ ਪ੍ਰਵਾਹ ਨਹੀਂ ਹੈ ਸੰਘਰਸ਼ ਦਿੱਲੀ ਵੀ ਚੱਲਿਆ ਹੁਣ ਫੇਰ ਪੰਜਾਬ ਚ ਵੀ ਕਿੰਨੀ ਦੇਰ ਤੋਂ ਚੱਲਿਆ ਦਿੱਲੀ ਬਾਰਡਰ ਤੇ ਚੱਲਿਆ ਕਈ ਬਾਰਡਰਾਂ ਤੇ ਇੱਕ ਥਾਂ ਤੇ ਨਹੀਂ ਐ ਤਿੰਨ ਥਾਂ ਤੇ ਬੈਠੇ ਆ ਤਿੰਨ ਚਾਰ ਥਾਂ ਤੇ ਕਿਸਾਨ ਬੈਠੇ ਆ ਆਪਣੀਆਂ ਮੰਗਾਂ ਮਨਾਉਣ ਵਾਸਤੇ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਸੁਣਨੀਆਂ ਚਾਹੀਦੀਆਂ ਕਿਸਾਨਾਂ ਦੀ ਕਿਸਾਨ ਜੇ ਖੇਤੀ ਕਰਦਾ ਹੈ ਤਾਂ ਹੀ ਲੋਕਾਂ ਦਾ ਢਿੱਡ ਭਰਦਾ ਹੈ ਤਾਂ ਹੀ ਦੇਸ਼ ਦਾ ਢਿੱਡ ਭਰਦਾ ਹੈ ਜੇ ਪ੍ਰਸ਼ਾਸਨ ਗੱਲ ਕਿਤਰੇਗੀ ਕਿਵੇਂ ਗੱਲ ਉਹਨੇ ਕਿਤਰੇਗੀ ਕਿਵੇਂ ਗੱਲ ਹੁਣ ਮੈਂ ਵੀ ਦੇਖਦਾ ਜੀ ਮੈਂ ਕਿਸਾਨ ਦੇ ਜਿਹੜੇ ਆਪਣੇ ਮੰਤਰੀਆਂ ਖੇਤੀਬਾੜੀ ਮੰਤਰੀ ਉਹਨਾਂ ਨੂੰ ਜਾ ਕੇ ਮਿਲੂੰਗਾ ਪਰ ਦੇਖਦੇ ਹਾਂ ਕੀ ਨਤੀਜਾ ਆਉਂਦਾ ਹੈ ਸਰਕਾਰ ਨੂੰ ਮਤਲਬ ਜੋ ਉਹਨਾਂ ਨੇ ਸ਼ਰਤਾ ਮੰਨੀਆਂ ਸੀ ਉਹ ਤਾਂ ਬਿਨਾਂ ਕਿਸੇ ਸ਼ਰਤ ਤੋਂ ਲਾਗੂ ਕਰਨੀਆਂ ਚਾਹੀਦੀਆਂ ਪਰ ਸਰਕਾਰ ਉਸ ਗੱਲ ਤੇ ਵੀ ਨਹੀਂ ਨਾ ਆ ਰਹੀ ਬਹੁਤ ਗੰਭੀਰਤਾ ਨਾਲ ਹਾਂਜੀ ਸਾਰਾ ਕੁਝ ਉਪਰਾਸ਼ਪਤੀ ਜੀ ਨੇ ਤਾਂ ਹੱਕ ਚ ਬੋਲੇ ਹੀ ਐ ਮੈਂ ਪਿੱਛੇ ਜੇ ਸਪੀਚ ਸੁਣੀ ਹੈ ਉਹਨਾਂ ਦੀ ਬਈ ਆਪਣਾ ਲਾਗੂ ਕਰੋ ਪਰ ਨਹੀਂ ਤਾਂ